ਦਿਨ ਬੀਜੇ ਕੰਮ ਧੰਦਿਆਂ 'ਚ, ਕਿਉਂ ਮੈਂ ਹੱਥਾਂ ਨਾਲ ਪੱਲੜ ਸਿਉਣੀ ਆ, ਤਰਸੇਮ ਖੇਤੀ ਦੇ ਕੰਮ ਕਰਦਾ ਹਾਂ।
ਅਮਰੂਦ ਦਿਖਾ।
ਤੇ ਦੇਖੋ ਆਪਣੇ ਅਮਰੂਦ ਘਰ ਦੇ ਸੋਹਣੇ ਸੋਹਣੇ।
ਇੰਨੇ ਸੋਹਣੇ ਲੱਗੇ ਨੇ।
ਮੈਂ ਗਈ ਤੇ ਗੇੜਾ ਮਾਰਨ ਉਧਰ ਪੱਲੀਆਂ ਜਿਹੀਆਂ ਤੋਂ ਮੇਰਾ ਜੀ ਅੱਕ ਗਿਆ ਤੇ ਜਿੰਨਾ ਕੁ ਮੇਰਾ ਹੱਥ ਗਿਆ ਮੈਂ ਤੋੜ ਲਿਆਈ। ਲੈ ਬਲਬੀਰ, ਖਾਣਾ ਅਮਰੂਦ ਆ? ਦੇਖ ਲੈ ਪੋਲਾ ਜਿਹਾ ਜਿਹੜਾ ਕੋਈ ਤੈਨੂੰ ਵਧੀਆ ਲੱਗਦਾ।
ਲੱਗਦੇ ਹੋਣਗੇ।
ਹਾਂ, ਉੱਥੇ ਮੈਂ ਅੱਜ ਕਈ ਤੇ ਖੇਤ ਲੱਗਦੇ ਨੇ, ਵਿੱਚੋਂ ਤਾਂ ਕੋਈ ਕਾਣਾ ਵੀ ਹੈ, ਕਰੜੇ ਵਧੀਆ ਨੇ, ਕਰੜੇ ਵਧੀਆ ਨੇਗੇ।
ਖਾ ਲਓ।
ਹਾਂ, ਹੋਰ। ਤੇ ਘਰ ਦੀ ਚੀਜ਼ ਵਧੀਆ ਹੁੰਦੀ ਆ।
ਹੋਰ ਘਰ ਦੀ ਤਾਂ ਕੋਈ ਵੀ।
ਜਿਵੇਂ ਕਹਿੰਦੇ ਨੇ ਘਰ ਦੀ ਮੁਰਗੀ ਦਾਲ ਬਰੋਬਰ ਆ ਨਾ।
ਹਾਂ।
ਮੈਂ ਪਰਸੋਂ ਤੋਂ ਦਵਾਈ ਨੂੰ ਗਈ, 100 ਰੁਪਏ ਕਿਲੋ ਲਈ ਜਾਣ ਕੁੜੀ ਅਮਰੂਦ, ਸਿਉਂ ਤੋਂ ਵੀ ਟੱਪੇ ਪਏ। ਸਿਉਂ ਤਾਂ 1.5 ਕਿਲੋ ਦੇਣ, ਇਹ 100 ਕਿਲੋ ਦੇਣ 100 ਦੇ।
ਫੇਰ।
ਪੀਲੇ ਪੀਲੇ ਅਮਰੂਦ ਐਡੇ ਐਡੇ। ਤੇ ਉਹ ਅਮਰੂਦ ਜੇ ਤੇ ਆਪਣੇ ਪੁੱਤ ਲੱਗਦੇ ਨੇਗੇ ਐਤਕੀ ਪਛੇਤੇ ਅਮਰੂਦ ਸਿਆਲ 'ਚ ਲੱਗਦੇ ਨੇ ਆਪਣੇ, ਉਰਲੇ ਤੇ ਲੱਗਦੇ ਨੇ ਪਹਿਲਾਂ। ਚਲੋ ਦੋ ਰੁੱਤੇ ਖਾ ਲੈਂਦੇ ਆ, ਗੇਤੇ ਵੀ ਖਾ ਲੈਂਦੇ ਆ, ਪਛੇਤੇ ਵੀ ਖਾ ਲੈਂਦੇ ਆ, ਹਨਾ। ਸਿਆਲ 'ਚ ਵੀ ਖਾ ਲੈਂਦੇ ਆ, ਹਾੜ 'ਚ ਵੀ ਖਾ ਲੈਂਦੇ ਆ ਅਮਰੂਦ। ਜਿਹੜੇ ਫਲਦਾਰ ਬੂਟੇ ਹੁੰਦੇ ਨੇ ਲਾਉਣੇ ਜ਼ਰੂਰ ਚਾਹੀਦੇ ਨੇ ਤੇ ਘਰ ਦਾ ਫਲ ਕਦੋਂ ਮਰਜ਼ੀ ਆਪਾਂ ਤੋੜ ਕੇ ਪੁੱਤ ਖਾ ਸਕਦੇ ਹਾਂ। ਕਾਰੋਬਾਰ ਆਪਣਾ ਚੱਲੀ ਜਾਂਦਾ ਵਧੀਆ। ਮੈਂ ਧਾਰਾਂ ਚੋ ਲਿਆਈ ਗਾਂ ਤੇ ਮੈਂਸ ਦੀ, ਮੈਂ ਕੱਲੀ ਗਾਂ ਦੀ ਜੋ ਤਾਂ ਮੈਂਸ ਦੀ ਚੋਈਆਂ ਦਾ ਇੱਕ ਦੀ ਇੱਕ ਦੀ ਬਾਲਟੀ ਮੈਨੂੰ ਚੋ ਕੇ ਫੜਾਤੀ। ਆ ਕੁੜੀ ਦੁੱਧ ਲੈਣ ਆਈ ਤੇ ਉਹਨੂੰ ਦੁੱਧ ਪਾਉਣੀ ਆ, ਉਹਨਾਂ ਦਾ ਲੱਗਿਆ ਹੋਇਆ ਦੁੱਧ। ਤੇ ਇਹੋ ਜਿਹੇ ਆਪਣੇ ਸਾਰਾ ਦਿਨ ਕੰਮ ਧੰਦੇ ਨੇ ਪੁੱਤ, ਘਰ ਦੇ ਕੰਮ ਮੁੱਕਦੇ ਨਹੀਂ। ਖਾਲ ਘੜੇ ਨੇ ਅੱਜ ਸਵੇਰ ਦਾ, ਤਰਸੇਮ ਵੀ ਬੀਜੇ ਆ ਤੇ ਸਾਰੇ ਪਾਸੇ ਖੂੰਜੇ ਖਲੜੇ ਜੇ ਗੁੱਡੇ ਨੇ, ਵੱਟਾਂ ਦੇ ਮੱਥੇ ਚੜਾਏ ਨੇਗੇ, ਤੁਹਾਨੂੰ ਪਤਾ ਹੀ ਹੈ। ਤੇ ਕਣਕਾਂ ਖੁਸ਼ਕ ਨੇ, ਧੁੱਪ ਹੋ ਰਹੀ ਹੈਗੀ ਤੇ ਪਾਣੀ ਲਾਉਣ ਦੀ ਤਿਆਰੀ ਹੈ ਬਸ 2-4 ਦਿਨਾਂ ਨੂੰ, ਕਿਉਂ ਕਣਕ ਗੇਤੀ ਵੀ ਹੈ, ਵਾਹਣ ਭਰੀ ਜਾਂਦੀ ਹੈ। ਤੇ ਮਹਾਰਾਜ ਕਣਕਾਂ ਹੀ ਵਧੀਆ ਲਾ ਦੇ ਆਪਣੀਆਂ, ਜੀਰੀ ਨੇ ਤਾਂ ਜਮਾਂ ਹੀ ਬਸ ਹੱਦ ਕਰਤੀ ਹੈ ਨਾ, ਤੋੜਤੀ ਹੱਦ ਜੀਰੀ ਨੇ ਤਾਂ। ਚਲੋ ਬੰਦੀ ਸੁੱਖ ਚਾਹੀਦੀ ਹੈ, ਫਸਲਾਂ ਤਾਂ ਫੇਰ ਵੀ ਹੋ ਜਾਣਗੀਆਂ।
ਜਿਵੇਂ ਜੀ ਸਰਕਾਰੀ ਮੁਲਾਜ਼ਮ ਡਿਊਟੀ ਤੋਂ ਆ ਕੇ ਨਹਾ ਧੋ ਕੇ ਪੋਲਾ ਜਿਹਾ ਪਰਨਾ ਬੰਨ੍ਹ ਲੈਂਦੇ ਨੇ ਨਾ, ਜਿਹੜੇ ਕੋਈ ਵਾਈਟ ਕਾਲਰ ਜੌਬ ਕਰਦੇ ਨੇ, ਵਾਈਟ ਕਾਲਰ ਮਤਲਬ ਕਿ ਚਿੱਟੇ ਕੱਪੜੇ ਪਾ ਕੇ ਕਰਦੇ ਨੇ। ਜਿਹੜੀ ਆਪਣੀ ਜੌਬ ਆ ਪੁਰਾਣੇ ਕੁੜਤੇ ਪਜਾਮਿਆਂ 'ਚ, ਸਵੇਰੇ 4:30 ਵਜੇ ਤੋਂ ਚੱਲਦੀ ਹੈ ਗੱਡੀ, 4:15 ਤੋਂ, ਫਿਰ ਸ਼ਾਮ ਦੇ 6 ਵਜੇ, 5:30 ਵਜੇ। ਹੁਣ ਨਹਾਤਾ ਨਹੀਂ। ਤੇ ਵਾਹਿਗੁਰੂ ਦੀ ਕਿਰਪਾ ਐਂ ਕੰਮ ਦੇਈ ਜਾਵੇ, ਜੇ ਕੰਮ ਹੋਊ ਤਾਂ ਪੈਸੇ ਵੀ ਹੋਣਗੇ, ਵਾਹਿਗੁਰੂ ਅੱਗੇ ਵੀ ਵਧਾਊ, ਬੱਚਿਆਂ ਦਾ ਵੀ ਕੁਝ ਬਣੂ ਨਾ ਜੀ। ਮੈਂ ਹੁਣ ਫੀਲਿੰਗ ਲੈ ਲਈ, ਜਿਵੇਂ ਮੁਲਾਜ਼ਮ ਨਾ ਡਿਊਟੀ ਤੋਂ ਆ ਕੇ ਨਹਾ ਕੇ ਉਹ ਹੁੰਦੇ ਨੇ, ਮੈਂ ਵੀ ਨਹਾ ਕੇ ਪੋਲਾ ਜਿਹਾ ਪਰਨਾ ਬੰਨਿਆ ਵਾ, ਉਹ ਮੈਨੂੰ ਕੀ ਲੱਗਦਾ ਮੁਲਾਜ਼ਮਾਂ ਵਾਂਗੂ। ਮੈਂ ਆਪਦਾ ਵੀ ਹੱਥ ਚੌੜ ਕਰ ਲਾਂ ਤੁਹਾਡੇ ਨਾਲ 2 ਮਿੰਟ।
ਹਾਂ ਭਾਈ, ਆਪਣੇ ਤਾਂ ਇਹੀ ਮੁਲਾਜ਼ਮ ਆ, ਖੇਤੀਆਂ ਦੀ ਮੁਲਾਜ਼ਮ ਹੈ ਆਪਣੀ ਤਾਂ।
ਤੇ ਚਿੱਟੀ ਵਰਦੀ ਵਾਲੀ ਜੌਬ ਨਹੀਂ, ਪਰ ਇਹ ਤੁਹਾਨੂੰ ਪੈਰ ਪੂਰ ਦਿਖਾਈਏ, ਮਸਾਂ ਐ ਹੋ ਜਾਂਦੇ ਨੇ, ਝਾਵੇਂ ਲਾ ਲਾ ਤਾਂ ਵੀ।
ਤਾਂ ਗਰਦੇ ਵਾਲੀ
ਅੱਡੀਆਂ ਪਾਟ, ਬੁਰੇ ਹਾਲ ਆ, ਖੇਤੀ ਦਾ ਕੰਮ ਬਹੁਤ ਔਖੇ ਨੇ।
ਗਰਦੇ ਵਾਲੀ ਹੈ ਗੱਲ ਕਰ, ਜਦੋਂ ਤਾਜ਼ੀ ਸਬਜ਼ੀ ਤੋੜ ਲਓ, ਤਾਜ਼ੇ ਅਮਰੂਦ ਖਾ ਲਓ।
ਬੈਂਗਣੀ ਤੋੜ ਲਓ, ਅਮਰੂਦ ਤੋੜ ਲਓ।
ਸਬਜ਼ੀ ਬਣਾਤੀ, ਕੱਦੂ ਵੀ ਬਣਾ ਲਈ, ਨੀਤੂ ਨੂੰ ਬਣਾ, ਜੋਤ ਤੇ ਨੀਤੂ ਨੂੰ ਲਾ ਦੂੰਗੀ ਪਰੌਂਠੇ।
ਮੈਨੂੰ ਵੀ ਲਾ ਦੀ ਦੋ।
ਲਾਹੂੰ।
ਮੈਂ ਵੀ ਖਾਊਂ।
ਤੂੰ ਵੀ ਖਾਵੇਂ ਤੂੰ, ਕੋਈ ਨਾ, ਤਿੰਨੇ ਜਵਾਕ ਹੀ ਖਾ ਲਿਓ।
ਉਹਦੇ ਵਾਂਗੂ ਪਿਆਜ਼ ਪਾ ਦੀ ਵਿੱਚ।
ਤੇ ਫਿਰ ਅਮਨ ਕਹਿ ਦਿੰਦੀ ਅੱਧਾ ਕੁ ਮੈਂ ਵੀ ਖਾਊਂ, ਉਹ ਵੀ ਖਾ ਲੂ। ਜਿੰਨੇ ਆ ਮੂਲੀਆਂ ਹੋ ਜਾਣਗੀਆਂ ਫਿਰ ਲਾ ਦਿਆ ਕਰਾਂਗੇ।
ਵਿੱਚ ਦੋ ਪਿਆਜ਼ ਪਾ ਦੀ।
ਤੇ ਪਰੌਂਠਿਆਂ ਦੀ ਕੋਈ ਗੱਲ ਨਹੀਂ, ਘਰ ਦਾ ਪਾਲਕ ਧਨੀਆ ਪਾ ਲਿਆ, ਮੇਥੇ ਪਾ ਲਏ ਤੇ ਮੂਲੀਆਂ ਹਲੇ ਬਰੀਕ ਜੀਆਂ ਨੇ, ਉਹ ਪਈਆਂ ਨੇ ਪੌੜੀਆਂ ਤੇ, ਕੱਦੂਕਸ ਕਰ ਲਾਂਗੇ ਸਵੇਰੇ ਧੋ ਕੇ ਧਰੀਆਂ।
ਆਪਣੇ ਉਹ
ਸਾਰਾ ਸਿਆਲ ਮੂਲੀ ਗਾਜਰ ਹੀ ਖਾਣੀ ਹੈ। ਹੁਣ ਨੂੰ ਤਾਂ ਪੱਟਣ ਲੱਗ ਜਾਂਦੇ, ਵੱਡੀਆਂ ਵੀ ਹੋ ਜਾਂਦੀਆਂ ਮੋਟੀਆਂ ਵੀ।
15-20 ਬੂਝੇ ਉਹਨਾਂ ਨੇ ਬੈਂਗਣੀ ਦੇ ਨੇ, ਬਾਹਲੀ ਚੰਗੀ ਬੈਂਗਣੀ।
ਤੁਹਾਨੂੰ ਪਤਾ ਹੀ ਹੈ ਵੀ ਮੌਸਮ ਨੇ ਕੰਮ ਖਰਾਬ ਕਰਤਾ ਸੀਗਾ ਪੁੱਤ। ਚਲੋ ਕੋਈ ਨਾ, ਦਾਲਾਂ ਸਬਜ਼ੀਆਂ ਵੀ ਹੋ ਜਾਣਗੀਆਂ, ਸਭ ਕੁਝ ਹੋ ਜੂ। ਤੇ ਇਹ ਗੱਲ ਆ, ਤੁਸੀਂ ਧਿਆਨ ਰੱਖਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ।
ਤੇ ਦੇਖੋ ਜੀ, ਮੈਂ ਬਣਾਈ ਹੈਗੀ, ਗੈਸ ਕਰੋ ਕੀ ਬਣਾਈ ਮੈਂ। ਮੈਂ ਬਣਾਈ ਹੈ ਜੀ ਸਬਜ਼ੀ, ਤੋਰੀਆਂ ਦੀ ਸਬਜ਼ੀ ਬਣਾਈ ਹੈ ਜੀ। ਦੇਖੋ ਕਿੰਨੀ ਚਟਪਟੀ ਬਣੀ ਹੈ ਨਾ, ਕਰਾਰੀ ਜੀ ਸਵਾਦ ਲੱਗਦੀ ਹੈਗੀ ਇਹ। ਮੈਂ ਕਿਹਾ ਚਲੋ ਹੁਣ ਧਰ ਲੈਂਦੇ ਆ, ਸਕੂਲ ਦਾ ਕੰਮ ਕਰਕੇ ਹਟੇ ਸੀਗੇ। ਤੇ ਇੱਧਰ ਜੀ ਡੈਡੀ ਤੋੜ ਲਿਆਇਆ ਬੈਂਗਣੀ। ਮੈਂ ਬੈਂਗਣੀ ਕੁਛ ਕੁ ਤਾਂ ਬਣਾ ਲਈ, ਡੈਡੀ ਆ ਹੁਣ ਲੈ ਕੇ ਆਏ ਨੇ ਤੋੜ ਕੇ। ਮੈਂ ਕਿਹਾ ਡੈਡੀ ਜੇ ਤੁਸੀਂ ਪਹਿਲਾਂ ਲੈ ਆਉਂਦੇ ਵੀ ਮੈਂ ਇਹ ਵੀ ਵਿੱਚ ਹੀ ਬਣਾ ਲੈਂਦੀ। ਤੇ ਡੈਡੀ ਲਿਆਇਆ ਮੂਲੀਆਂ, ਡੈਡੀ ਕਹਿੰਦੇ ਤੜਕੇ ਮੂਲੀਆਂ ਵਾਲੇ ਪਰੌਂਠੇ ਖਾਵਾਂਗੇ। ਤੇ ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ, ਕਰਦੇ ਤੁਹਾਡੇ ਨਾਲ ਗੱਲਾਂ ਬਾਤਾਂ। ਤੇ ਸਕੂਲੋਂ ਆਈ ਸੀਗੀ ਥੱਕੀ ਥੱਕੀ, ਸਕੂਲ ਦਾ ਕੰਮ ਕਰਕੇ। ਚਲੋ ਮੈਂ ਕਿਹਾ ਸਬਜ਼ੀ ਬਣਾ ਦਿੰਦੇ ਹਾਂ। ਊਂ ਤਾਂ ਅਸੀਂ ਕੱਦੂ ਦੀ ਸਬਜ਼ੀ ਬਣਾਈ ਹੈ ਜੀ। ਐਸੀ ਅਸੀਂ ਜੀ ਬਣਾਈ ਆ ਕੱਦੂ ਦੀ ਸਬਜ਼ੀ, ਕੱਦੂ ਦੀ ਸਬਜ਼ੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ ਜੀ। ਜੋ ਟਾਈਮ ਹੈ ਦੁਪਹਿਰ ਦਾ 1 ਵੱਜ ਚੁੱਕਿਆ। ਪਿੱਛੇ ਤੁਸੀਂ ਦੇਖ ਸਕਦੇ ਹੋ ਬਰਸੀਮ ਸਿੱਟਿਆ। ਬਰਸੀਮ ਇਹ ਆਇਆ ਸੀ 47 ਵੇਲੇ ਜੀ ਆਪਣੇ ਸਾਈਡ। ਆਪਣੇ ਸਾਈਡ ਪਹਿਲਾਂ ਜਵੀ ਜੁਵੀ ਬੀਜ ਦਿੰਦੇ, ਕੜਬਾਂ ਹੁੰਦੀਆਂ ਵੱਧ। ਇਹ ਮੈਨੂੰ ਰਫੂਜੀ ਮਿਲੇ ਸੀ ਉੱਧਰੋਂ, ਬਾਈ ਸਾਡੇ ਰਿਸ਼ਤੇਦਾਰ ਨੇ, ਉਹ ਦੱਸਦੇ ਸੀ, ਕਹਿੰਦੇ ਵੀ ਉਦੋਂ ਅਸੀਂ ਬੀਜ ਲੈ ਕੇ ਆਏ ਸੀ ਉੱਧਰੋਂ, ਵੀ ਵੱਧ ਬੀਜ ਉੱਧਰੋਂ ਆਇਆ ਸੀ, ਜਿਹੜਾ ਆਪਾਂ ਹਾੜੂ ਕਹਿ ਦਿੰਦੇ ਹਾਂ, ਹੋਰ ਕਹਿ ਦਿੰਦੇ ਹਾਂ। ਤੇ ਕਹਿੰਦੇ ਸਾਡੇ ਵੰਡ ਤੋਂ ਪਹਿਲਾਂ ਵੀ ਸਾਡੇ ਮੂੰਜੀ ਲੱਗਦੀ ਸੀ, ਉਹ ਝੋਨੇ ਨੂੰ ਮੂੰਜੀ ਕਹਿੰਦੇ ਨੇ। ਇੱਧਰ ਬਰਸੀਮ ਬਹੁਤ ਸੋਹਣਾ ਹੋਇਆ ਹਰਾ ਦੋਨੇ ਕਿਆਰੇ। ਤੇ ਦੇਖੋ ਪਾਣੀ ਖੇਲ ਦਾ, ਇਹਦੇ ਵਿੱਚ ਗੋਹਾ ਵਗੈਰਾ ਘੋਲਿਆ ਹੋਇਆ ਆਯੁਰਵੈਦਿਕ ਹੀ, ਮਤਲਬ ਕਿ ਜਿਵੇਂ ਆਪਾਂ ਕਹਿੰਦੇ ਆ ਇੱਕ ਤਰ੍ਹਾਂ ਨਾਲ ਆਪੀ ਔਰਗੈਨਿਕ ਬਣੀ ਜਾਂਦਾ ਕੰਮ ਹੈ ਨਾ, ਇਹਦੀ ਤਾਕਤ ਲੱਗ ਜਾਣੀ ਆ ਸਾਰੇ ਲਸਣ। ਦੇਖੋ ਜਿਹੜੀ ਆਪਾਂ ਸਬਜ਼ੀ ਲਾਈ ਸੀ ਉਹਦੇ ਕਿੰਨੀ ਸੋਹਣੀ ਹਰੀ ਹੋਈ ਹੈ। ਇਹ ਪਾਣੀ ਦਾ ਆਟੋਮੈਟਿਕ ਹੀ ਤਾਕਤ ਵਾਲਾ ਵਾਹਣ ਨੂੰ ਲੱਗ ਜਾਣਾ ਜੀ। ਤੇ ਖੇਲ ਚੋਂ ਪਾਣੀ ਆਉਂਦਾ, ਇਹ ਮੋਟਰ ਚੱਲ ਰਹੀ ਹੈ ਆਪਣੀ ਇੱਧਰ। ਮੋਟਰ ਵਾਲਾ ਪਾਣੀ ਖੇਲ 'ਚ ਡਿੱਗਦਾ, ਖੇਲ 'ਚ ਗੋਹਾ ਗਾਹਾ ਕਰਿਆ ਹੋਇਆ ਮੈਸਾਂ ਦਾ ਤੇ ਉਹ ਨਿਕਲ ਕੇ ਵਾਹਣ 'ਚ ਆ ਰਿਹਾ। ਬਾੜੀ ਨੂੰ ਆਟੋਮੈਟਿਕ ਹੀ ਤਕੜਾ ਪਾਣੀ ਲੱਗ ਜਾਣਾ, ਬਾੜੀ ਆਪਦੇ ਆਪ ਵਧੀਆ ਹੋ ਜਾਣੀ ਹੈ ਜੀ। ਤੇ ਉਹਦੇ ਲਸਣ ਥੋੜ੍ਹਾ ਰਹਿ ਗਿਆ ਸੀ ਸਾਥੋਂ, ਅੱਜ ਕਿਆਰੀ ਇੱਕ ਹੋਰ ਬਣਾਈ ਹੈ ਲਸਣ ਦੀ। ਤੇ ਬਾਈ ਆਇਆ ਅੱਜ ਨਾਲ ਕਾਕਾ, ਕਿਵੇਂ ਕਾਕੇ? ਤੇ ਅਸੀਂ ਨਾਲੇ ਖਾਲ ਖੂਲ ਕੱਢ ਰਹੇ ਹਾਂ ਖੇਤਾਂ 'ਚ, ਕਣਕ ਨੂੰ ਪਾਣੀ ਦੀ ਤਿਆਰੀ ਆ ਹਫ਼ਤੇ ਤਾਈਂ। ਅੱਜ ਬੀਜੀ ਨੂੰ ਆਪਣੀ ਕਣਕ ਨੂੰ ਹੋ ਗਏ 13 ਦਿਨ ਜੀ, 27-28 ਤਰੀਕ ਦੀ ਬੀਜੀ ਹੋਈ ਆ ਕਣਕ ਦੀ। ਦੇਖੋ ਕਿੰਨੀ ਵਧੀਆ ਤੱਪੜ ਵਾਹਣ ਬੀਜਿਆ ਹੈਪੀ ਸੀਡਰ ਨਾਲ, ਤੁਸੀਂ ਦੇਖੋ ਕਿੰਨੀ ਸੋਹਣੀ ਹਰੀ ਹੋਈ ਹੈ ਜੀ ਕਣਕ, ਦੇਖ ਸਕਦੇ ਹੋ ਤੁਸੀਂ। ਤੇ ਅਮਰੂਦ ਕੋਲੇ ਵੀ ਲੈ ਕੇ ਚੱਲੋ, ਅਮਰੂਦ ਇੰਨੇ ਲੱਗੇ ਨੇ ਗੱਲਾਂ ਹੀ ਛੱਡ ਦਿਓ ਜੀ। ਅਸੀਂ ਮਾਲਵੇ 'ਚ ਅਮਰੂਦ ਕਹਿੰਦੇ ਹਾਂ, ਅਮਰੂਦ ਹੁੰਦਾ ਜੀ ਇਹ। ਤੇ ਕਣਕ ਬਹੁਤ ਸੋਹਣੀ ਹਰੀ ਹੋਈ ਹੈ ਤੇ ਪਾਣੀ ਲੱਗ ਰਿਹਾ। ਤੇ ਆਹ ਜਵੀ ਨਾ ਇੱਕ ਸਾਈਡ ਇਕੱਠੀ ਹੋ ਗਈ ਸਾਡੀ, ਜਵੀ ਦਾ ਅਸੀਂ ਸਿੱਟਾ ਦਿੱਤਾ ਸੀਗਾ ਉੱਪਰ ਭਰ ਕੇ ਵਾਹਣ ਨੂੰ। ਪਹਿਲਾਂ ਸਾਡੀ ਇੱਧਰ ਬਿਉਂਤ ਨਹੀਂ ਹੈਗੀ ਸੀ, ਫਿਰ ਤੁਰਤ ਪੈਰ ਜਵੀ ਲਿਆ ਕੇ ਸਿੱਟਾ ਦਿੱਤਾ। ਤੇ ਹੁਣ ਜਿੱਥੇ ਜਵੀ ਨਹੀਂ ਹੋਈ, ਅੱਜ ਬਰਸੀਮ ਦਾ ਸਿੱਟਾ ਦੇਵਾਂਗੇ। ਤੇ ਨਾਲੇ ਲਾਏ ਨੇ ਆਲੂ ਅੱਜ ਦੋ ਤਿੰਨ ਵੱਟਾਂ। ਮੇਰੇ ਯਾਰ ਦੋਸਤ ਨੇ ਆਲੂ ਲਾਏ ਨੇ, ਉਹਨੇ ਮੈਨੂੰ ਬੀਜ ਦੇਤਾ ਸੀਗਾ, ਕਹਿੰਦਾ ਵੀ ਬਾਈ ਬੀਜ ਲੈ ਜਾ, ਵਾਧੂ ਪਿਆ ਮੇਰੇ ਕੋਲੇ, ਤੂੰ ਲਾ ਲੈ। ਤੇ ਐਂ ਬਿਉਂਤਬੰਦੀ ਨਾਲ ਕੰਮ ਹੋ ਜੇ ਨਾ ਜਿਹੜਾ, ਬਾਹਲਾ ਵਧੀਆ ਹੁੰਦਾ। ਬਾੜੀ ਆਪਣੀ ਹਫ਼ਤੇ 10 ਦਿਨਾਂ ਨੂੰ ਕਿੰਨਾ ਮਰਜ਼ੀ ਪਾਲਕ, ਮੇਥੇ, ਹਾਲੋਂ, ਮੂਲੀਆਂ ਮਹੀਨੇ ਥਾਈਂ ਹੋ ਜਾਣਗੀਆਂ, ਸਾਰਾ ਸਮਾਨ ਆਪਣਾ ਹਫ਼ਤੇ ਥਾਈਂ ਹੋ ਜੂ। ਆਹ ਪਾਣੀ ਨਾਲ ਚੜ੍ਹਦੀ ਜਾਊ ਕੰਮ। ਤੇ ਗੰਢਿਆਂ ਦੀ ਪੌਦ ਵੀ ਹਰੀ ਹੋ ਜੂਗੀ ਹੁਣ, ਪਹਿਲਾਂ ਹੋਈ ਨਹੀਂ, ਉਹ ਪਰਾਲੀ ਧਰੀ ਹੋਈ ਆ ਉਹਦੇ ਉੱਤੇ। ਤੇ ਨਾਲੇ ਆਲੂਆਂ ਨੂੰ ਪਾਣੀ ਲੱਗ ਜੂ, ਨਾਲੇ ਇੱਧਰ ਬਰਸੀਮ ਡਿੱਗ ਜੂਗਾ ਜੀ। ਐ ਇੱਥੇ ਆਪਦੇ ਘਰ ਕੋਲੇ ਮੌਜ ਬਹੁਤ ਆ। ਇੱਥੋਂ ਬਰਸੀਨ ਵੱਢਿਆ, ਸਾਹਮਣੇ ਇੱਧਰ ਨੇੜੇ ਆਪਣੀ ਮਸ਼ੀਨ ਆ, ਬਾਹਰਲਾ ਘਰ ਆ ਗਿਆ ਇੱਧਰ ਆਪਣਾ, ਇੱਥੇ ਹੀ ਡੰਗ ਸਰ ਜਾਂਦਾ। ਤੇ ਆਪਣੀ ਮੋਟਰ ਆ ਜਿਹੜੀ ਇਹ 15 ਦੀ ਹੈ, 330 ਫੁੱਟ ਤੇ ਬੋਰ ਹੈ। ਪਾਣੀ ਦੇਖੋ ਤੁਸੀਂ, ਇੱਧਰ ਤਲਾਅ ਭਰ ਕੇ ਫੇਰ ਆਊਗਾ। ਤੇ ਤਲਾਈ ਫੁੱਲ ਭਰ ਗਈ ਜਦੋਂ ਫੇਰ ਪਾਣੀ ਇੱਧਰ ਆਉਣ ਲੱਗਦਾ। ਤੇ ਆਪਾਂ ਬੰਦ ਕਰਦੇ ਹਾਂ, ਕਿਉਂ ਤਲਾਈ ਚੋਂ ਪਾਣੀ ਆਈ ਜਾਊਗਾ, ਇਸੇ ਨਾਲ ਹੀ ਡੰਗ ਸਰ ਜੂਗਾ। ਬਸ 2-4 ਕੁ ਮਿੰਟ ਹੀ ਚਲਾਵਾਂਗੇ ਹੋਰ। ਕਾਕਾ ਐ ਮੌਜ ਆ ਇਹਦੀ, ਜੇ ਲਾਈਟ ਭੱਜ ਵੀ ਜਾਵੇ ਤਲਾਈ ਚੋਂ ਨਿਕਲ ਆਉਣਾ ਕਿਆਰੇ ਜਿੰਨਾ ਪਾਣੀ ਤਾਂ। ਉਹ ਆਲੂ ਐ ਕਹਿੰਦੇ ਵੱਢਦੇ ਉੱਥੋਂ ਚੱਕ ਦੇ ਵੱਟ ਪਰਾਂ ਜਾ ਕੇ ਹਾਲੋਂ ਕੋਲੋਂ। ਇਹ ਬਾਈ ਆਪਣੇ ਕੋਲ ਹੀ ਰਹੂ ਹੁਣ ਮਹੀਨਾ ਜੀ, ਆਪਾਂ ਘਰ ਢਾਉਣ ਲੱਗਣਾ। ਤੁਹਾਨੂੰ ਡੇਲੀ ਬਲੌਗ ਦਿਖਾਇਆ ਕਰਾਂਗੇ, ਘਰ ਪਾਉਂਦੇ ਵੀ ਢਾਉਂਦੇ ਵੀ। ਤੇ ਤਿੰਨ ਚਾਰ ਜਣੇ ਹੋਇਆ ਕਰਨਗੇ, ਦੋ ਬੁੜੀਆਂ ਪੁੱਛ ਲਿਆ ਕਰਾਂਗੇ ਨਾਲ ਲੇਬਰ ਵਾਲੀਆਂ, ਤੇ ਆਪਣਾ ਕੰਮ ਲੋਟ ਆ ਜੂ ਮਿਸਤਰੀ ਨਾਲ, ਹਨਾ। ਤੇ ਖਿੱਚ ਦਾ ਕੰਮ ਹੁੰਦਾ ਫਿਰ ਜੀ। ਤੇ ਦਿਖਾਵਾਂਗੇ ਸਾਰੇ, ਬਲੌਗਾਂ ਨਾਲ ਬਣੇ ਰਹੋ। ਜਿਹੜੇ ਨਵੇਂ ਜੁੜੇ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵਧੀਆ ਵਧੀਆ ਗੱਲਾਂ ਸੁਣਨ ਵਾਸਤੇ। ਤੇ ਚੰਗੀ ਵਧੀਆ ਬਲੌਗ ਜਿਹੜੇ ਸੇਧ ਦਿੰਦੇ ਨੇ, ਉਹ ਖੇਤੀਬਾੜੀ ਵਾਸਤੇ ਜਾਂ ਘਰ ਦੇ ਹੁਨਰੀ ਕੰਮ ਹੁੰਦੇ ਨੇ ਜਿਹੜੇ, ਉਹਨਾਂ ਵਾਸਤੇ ਸਾਡੇ ਬਲੌਗ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਚੈਨਲ ਨੂੰ। ਤੇ ਮਿਲਦੇ ਹਾਂ ਅੱਗੇ ਤੁਹਾਨੂੰ ਜੀ। ਅੱਜ ਆਪਾਂ ਲਾਵਾਂਗੇ ਜੀ ਜਾਮਣੀ ਲਸਣ। ਜਾਮਣੀ ਲਸਣ ਦਾ ਬੀ ਆ ਜਿਹੜਾ, ਇਹ ਬੀਬੀ ਸ਼ਹਿਰੋਂ ਲਿਆਈ ਆ। ਹੁਣ ਮੇਰੇ ਨਾਲ ਬਲੌਗਾਂ ਤੁਹਾਨੂੰ ਕਾਕਾ ਹਰ ਰੋਜ਼ ਮਿਲਿਆ ਕਰੂ, ਇਹਦਾ ਨਾਂ ਕਾਕਾ ਬਾਈ ਦਾ। ਤੇ ਬੰਦ ਕਰ ਦਾਂ ਮੋਟਰ। ਜਿਹੜਾ ਕਿਸਾਨੀ ਖੇਤੀ ਅਸਲ ਹੁੰਦਾ ਹੈ ਨਾ ਜੀ, ਕਿਸਾਨ ਕਹਿ ਦਈਏ ਆਪਾਂ, ਹੱਥੀਂ ਸਫਾਈ ਦੇਖੋ ਕਿਵੇਂ ਬੂਟੀਆਂ ਪਾਈ ਨੇ ਬਾਈ ਨੇ ਲਸਣ ਦੀਆਂ, ਕੱਲੀ ਕੱਲੀ ਲਾਈਨ ਦਿੰਦੀ ਆ। ਉਹਦੇ ਅਸੀਂ ਲਾਇਆ ਤੀ ਹਰਾ ਤਾਂ ਉਹ ਵੀ ਹੋ ਗਿਆ, ਸੋਹਣਾ ਨਹੀਂ ਲੱਗਦਾ ਜੀ। ਆਹ ਦੇਖੋ ਕਿੰਨਾ ਸੋਹਣਾ ਲੱਗੂਗਾ। ਬਾਈ ਕਾਕਾ ਫਿਰ ਵੀ ਪੁਰਾਣਾ ਕਿਸਾਨ ਹੈ, ਅਸੀਂ ਤਾਂ ਇਹਨਾਂ ਨੇ ਹੱਥਾਂ 'ਚ ਪਲਿਆ ਕਾਕੇ ਹੋਰੇ ਨੇ। ਕਾਕਾ ਹੈ ਨਾ, ਤੇਰਾ ਗੋਦੀ ਵੀ ਚੱਕਿਆ ਹੋਣਾ ਬਾਈ ਮੈਨੂੰ, ਜਦੋਂ ਆਪਾਂ ਕੇਵਲ ਦੀ ਬਰਾਤ ਗਏ ਤੀ ਹੈ ਨਾ, ਛੋਟਾ ਜਿਹਾ ਸੀ ਮੈਂ ਨਾ। ਹਾਂ, ਮੈਂ ਨਾਇਬ ਨਾਲ ਹੀ ਫਿਰਦਾ ਰਿਹਾ, ਸਾਡਾ ਨਾਇਬ ਤੀ, ਕਾਕਾ ਬਾਈ ਤੀ, ਸਾਰੇ ਤੀ। ਨਾਇਬ ਦੇ ਤੁਸੀਂ ਵਿਚੋਲੇ ਹੋ ਕਿ ਨਾਇਬ ਤੇਰਾ ਵਿਚੋਲਾ? ਨਾਇਬ ਸਾਡਾ ਬੰਦਾ ਵਧੀਆ ਯਾਰ। ਗੋਰਾ ਵੀ ਮੇਰੇ ਤਾਂ ਮੋਹ ਬਥੇਰਾ ਕਰਦਾ ਸਾਡੇ ਨਾਲ। ਕਿਹਨੇ? ਨਾ, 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 ਹੁਣ ਨਹੀਂ। ਐਂ ਤਾਂ ਸਾਡਾ ਲਾਣਾ ਮੇਰੇ ਨਾਲ ਕਾਇਮ ਹੈ। ਮੈਨੂੰ ਤਾਂ ਦੇਈਂ ਚ ਨਾ ਦੇਈਂ, ਮੈਂ ਤਾਂ ਸ਼ਗਨ ਦੇਣ ਤਾਂ ਆਊਂਗਾ। ਫਿਰ ਵੀ ਟੁੱਟਿਆ ਜਿਹਾ ਮੈਂਬਰ ਤਾਂ ਹੈਗਾ ਮੈਂ। ਠੀਕ ਹੈ। ਭਤੀਜੀ ਆਈ, ਕੋਈ ਨਾ, ਮੈਂ ਮੇਰੀ ਮਾਂ ਨੂੰ ਵੀ ਕਹੂੰ ਕੱਪੜੇ ਦੇ ਕੇ। ਕਣਕ ਆਪਾਂ ਉਸ ਦਿਨ ਬੀਜੀ ਸੀ, ਦੇਖੋ ਜੀ, ਇੰਨੀ ਹਰੇਵਾਈ ਮਾਰਦੀ ਹੈ, ਦੇਖੋ ਪੂਰੇ ਔਰੇ ਭਰੇ ਆਈ, ਪੂਰੀ ਸੋਹਣੀ ਕਣਕ ਹਰੀ ਹੋਈ ਹੈ। ਹੈਪੀ ਸੀਡਰ ਨਾਲ ਬਿਨਾਂ ਵਾਹੇ ਤੋਂ ਬੀਜੀ ਹੋਈ ਹੈ। ਦੇਖੋ ਜੀ, ਬਹੁਤ ਸੋਹਣੀ ਕਣਕ ਹਰੀ ਹੋਈ ਹੈ। ਤੇ ਅੱਜ ਇਹਨੂੰ 12 ਦਿਨ ਹੋ ਗਏ ਨੇ ਬੀਜਣ ਨੂੰ, 12-13 ਦਿਨ ਹੋ ਗਏ ਨੇ। ਤੇ ਆਪਾਂ ਇਹਨੂੰ 10 ਦਿਨਾਂ ਨੂੰ ਪਾਣੀ ਲਾ ਦਾਂਗੇ, ਜਿੱਦੇ 23-24 ਦਿਨਾਂ ਦੀ ਹੋ ਗਈ, ਮੰਨੋ ਲਗਭਗ 20 ਤਰੀਕ ਦੇ ਲਵੇ ਇਹਨੂੰ ਆਪਾਂ ਪਾਣੀ ਲਾ ਦਾਂਗੇ। ਬਹੁਤ ਸੋਹਣੀ ਹੋਈ ਹੈ ਕਣਕ। ਗੰਢਾਂ ਬਣਾ ਕੇ ਆਪਾਂ ਗੇਤੀ ਕਣਕ ਹੀ ਬੀਜਤੀ ਸੀ। ਊਈਂ ਕਹਿ ਦਿੰਦੇ ਨੇ ਗੇਤੀ, ਕੋਈ ਮਾੜੀ ਨਹੀਂ ਕਣਕ ਬੀਜੀ। ਧੁੱਪਾਂ 'ਚ ਪਹਿਲੇ ਪਾਣੀ ਸੁੱਕ ਜਾਂਦੇ ਨੇ, ਫਿਰ ਨਾਲੇ ਪੀਲੀ ਨਹੀਂ ਪੈਂਦੀ ਕਣਕ। ਹੁਣ ਇਹ ਹਫ਼ਤੇ ਨੂੰ ਪਾਣੀ ਭਾਲਣ ਲੱਗ ਜੂ, 10 ਦਿਨਾਂ ਨੂੰ, ਫਿਰ ਇਹਨੂੰ ਪਾਣੀ ਲਾ ਦਾਂਗੇ ਆਪਾਂ। ਦੇਖੋ ਕਿੰਨੀ ਸੋਹਣੀ ਹਰੀ ਹੋਈ ਹੈ। ਤੇ ਇੱਧਰ ਚੱਲ ਰਹੀ ਹੈ ਜੇਸੀਬੀ। ਮੇਰੇ ਵਾਰਡ ਨੰਬਰ 4 'ਚ ਭਰਤ ਪਾਉਣੀ ਆ, ਨਾਲੀ ਬਣਾਉਣੀ ਆ। ਇੱਥੋਂ ਘਰ ਤੋਂ ਲੱਗ ਨਾਲੀ ਬਣੂਗੀ HDFC bank ਤੱਕ ਸਾਡੇ। ਤੇ ਇੱਥੋਂ ਇਹਨਾਂ ਨੇ ਮਿੱਟੀ ਕਢਾ ਕੇ ਪਾਉਣੀ ਆ ਜੀ ਉੱਪਰ। ਤੇ ਇੱਥੋਂ ਇਹ ਕੱਢ ਰਹੇ ਨੇ, ਦੇਖੋ ਖੁੱਲ੍ਹਾ ਥਾਂ ਕਰ ਰਹੇ ਨੇ।
ਇੱਕ ਪੰਜਾਬ 'ਚ ਕਹਾਵਤ ਆ, ਜੇ JCB ਚੱਲਦੀ ਹੋਵੇ ਜਾਂ ਟੋਬਾ ਪੱਟਦੇ ਹੋਈਏ, 50 ਬੰਦੇ ਦੇਖਣ ਹੀ ਖੜ੍ਹ ਜਾਂਦੇ ਨੇ। ਪੰਜ ਛੇ ਬੰਦੇ ਖੜ੍ਹੇ ਨੇ ਦੇਖਣ ਵਾਲੇ ਹੁਣ। ਤੇ ਬਾਈ ਪੂਰਾ ਟੌਪ ਦਾ ਰੇਹ ਰੂੜੀ ਦਾ ਜਿਸ ਨੇ ਲੈਣਾ, ਬਕਿਆਊ ਆ, 50 ਟਰਾਲੀਆਂ ਪਈਆਂ ਹੋਣੀਆਂ, ਕੋਈ ਗਾਹਕ ਹੁੰਦਾ। ਨਿਰਾ ਰੇਹ ਹੀ ਹੈ ਤਾਂ, ਲਿਫਾਫਾ ਵੀ ਨਹੀਂ ਛੱਡਦੇ ਰੂੜੀ ਤੇ, ਇੰਨਾ ਵਧੀਆ ਰੇਹ ਹੈਗਾ।